ਰਾਣੀ ਕਾ ਬਾਗ ਸ਼ਿਵਾਜੀ ਪਾਰਕ ਵੈਲਫੇਅਰ ਸੁਸਾਇਟੀ ਵੱਲੋਂ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਅਤੇ ਕੌਂਸਲਰ ਵਿਕਾਸ ਸੋਨੀ ਨੇ ਸ਼ਿਰਕਤ ਕੀਤੀ। ਸ਼ਿਵਾਜੀ ਪਾਰਕ ਐਸੋਸੀਏਸ਼ਨ ਦੇ ਪ੍ਰਧਾਨ ਵਿੱਕੀ ਢਿੱਲੋਂ, ਰਿਸ਼ੀ ਰਾਜ, ਸ਼ੀਤਲ ਪੱਲਾ, ਵਿਸ਼ਾਲ ਵਧਾਵਨ, ਪ੍ਰਮੋਦ ਸੋਢੀ ਵੀ ਹਾਜ਼ਰ ਸਨ।
ਅੱਜ ਰਾਣੀ ਕਾ ਬਾਗ ਵੈਲਫੇਅਰ ਸੁਸਾਇਟੀ ਵੱਲੋਂ, ਸ਼ਿਵਾਜੀ ਪਾਰਕ ਸੁਸਾਇਟੀ ਵੱਲੋਂ ਲੋਹੜੀ ਦਾ ਪਵਿੱਤਰ ਤਿਉਹਾਰ ਜਿਹੜਾ ਹੈ, ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਦਿੰਦਾ। ਸੋ ਸਾਡੇ ਪਵਿੱਤਰ ਤਿਉਹਾਰ ਸਾਡੇ ਗੁਰੂਆਂ ਦੀ ਦੇਣ, ਸਾਡੇ ਗੁਰੂਆਂ ਦੀ ਦੇਣ, ਸਾਡੇ ਪਵਿੱਤਰ ਗ੍ਰੰਥ, ਸਾਡੇ ਪਵਿੱਤਰ ਗ੍ਰੰਥਾਂ ਦੀ ਦੇਣ, ਸਾਡੇ ਪਵਿੱਤਰ ਤਿਉਹਾਰ ਨੇ, ਜਿਹੜੇ ਅਸੀਂ ਰਲ ਮਿਲ ਕੇ ਆਪਸੀ ਭਾਈਚਾਰੇ ਪ੍ਰੇਮ ਨਾਲ ਬੜੀਆਂ ਖੁਸ਼ੀਆਂ ਨਾਲ ਮਨਾਉਂਦੇ ਹਾਂ।
ਮੇਰੀਆਂ ਭੈਣਾਂ ਬੈਠੀਆਂ, ਮੇਰੇ ਭਰਾ ਬੈਠੇ ਨੇ ਔਰ ਮੇਰੇ ਬਜ਼ੁਰਗ ਬੈਠੇ ਨੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਲੋਹੜੀ ਦੇ ਇਸ ਪਵਿੱਤਰ ਤਿਉਹਾਰ ਦੀ ਤੁਹਾਨੂੰ ਸਾਰਿਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਬਹੁਤ-ਬਹੁਤ ਵਧਾਈ ਦਿੰਦਾ ਹੈ। ਉਸ ਦੇ ਨਾਲ ਹੀ ਰਾਣੀ ਕਾ ਬਾਗ ਐਸੋਸੀਏਸ਼ਨ ਅਤੇ ਸ਼ਿਵਾਜੀ ਪਾਰਕ ਐਸੋਸੀਏਸ਼ਨ ਦੇ ਸਮੁੱਚੇ ਮੈਂਬਰਾਂ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਹਮੇਸ਼ਾ ਹੀ ਜਦੋਂ ਵੀ ਲੋਹੜੀ ਦਾ ਤਿਉਹਾਰ ਹੁੰਦਾ ਹੈ, ਸਾਨੂੰ ਇੱਥੇ ਬੁਲਾ ਕੇ ਤੁਹਾਡੇ ਸਾਰਿਆਂ ਨਾਲ ਰੂਬਰੂ ਵੀ ਹੁੰਦੇ ਆ, ਉੱਥੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ।
ਸਾਬਕਾ ਉਪ ਮੁੱਖ ਮੰਤਰੀ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਸਾਡੇ ਵਿੱਚ ਪਹੁੰਚੇ ਨੇ। ਮੈਂ ਇੱਥੇ ਆ ਕੇ ਜੀ ਆਇਆਂ ਕਹਿੰਦਾ ਹਾਂ। ਸਾਡਾ ਛੋਟਾ ਵੀਰ ਸ਼੍ਰੀ ਵਿਕਾਸ ਸੋਨੀ ਜੀ, ਜੋ ਮੌਜੂਦਾ ਕੌਂਸਲਰ ਨੇ, ਉਹਨਾਂ ਦੇ ਵਿੱਚ ਆ ਕੇ ਜੀ ਆਇਆਂ ਕਹਿੰਦਾ ਹਾਂ। ਰਾਣੀ ਕਾ ਬਾਗ ਵੈਲਫੇਅਰ ਐਸੋਸੀਏਸ਼ਨ ਔਰ ਸ਼ਿਵਾਜੀ ਪਾਰਕ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਾਂਝੇ ਤੌਰ ਤੇ ਅੱਜ ਲੋਹੜੀ ਦਾ ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ ਹੈ। ਇਸ ਦੇ ਲਈ ਮੈਂ ਸਾਰੀ ਟੀਮ ਨੂੰ ਔਰ ਇੱਥੇ ਬੈਠੀਆਂ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਵਧਾਈ ਦਿੰਦਾ ਹਾਂ।